ਕਫਨ ਵੀ ਕੀ ਅਜੀਬ ਚੀਜ਼ ਹੈ ਜਨਾਬ, ਜਿਸ ਨੇ ਬਣਾਇਆ ਉਸਨੇ ਵੇਚ ਦਿੱਤਾ, ਜਿਸ ਨੇ ਖਰੀਦਿਆ ਉਸਨੇ ਵਰਤਿਆ ਹੀ ਨਹੀਂ, ਅਤੇ ਜਿਸ ਨੇ ਵਰਤਿਆ ਉਸ ਨੂੰ ਤਾਂ ਪਤਾ ਹੀ ਨਹੀਂ ਚੱਲਿਆ। ਜ਼ਿੰਦਗੀ ਕੀ ਹੈ? ਜੀਵਨ ਦੀ ਅੱਧੀ ਉਮਰ ਤੱਕ ਪੈਸਾ ਕਮਾਇਆ, ਪੈਸਾ ਕਮਾਉਂਦੇ ਕਮਾਉਂਦੇ ਸਰੀਰ ਖਰਾਬ ਕਰ ਲਿਆ, ਬਾਕੀ ਅੱਧੀ ਉਮਰ ਉਸੇ ਪੈਸੇ ਨੂੰ ਸਰੀਰ ਠੀਕ ਕਰਨ ਤੇ ਲਗਾ ਦਿੱਤਾ। ਨਾ ਸਰੀਰ ਬਚਿਆ ਨਾ ਪੈਸਾ। ਇੱਕ ਸ਼ਮਸ਼ਾਨ ਘਾਟ ਦੇ ਬਾਹਰ ਲਿਖਿਆ ਸੀ, ਮੰਜ਼ਿਲ ਤਾਂ ਤੇਰੀ ਇਹੀ ਸੀ, ਬਸ ਜ਼ਿੰਦਗੀ ਲੰਘ ਗਈ ਇੱਥੇ ਪਹੁੰਚਦੇ ਪਹੁੰਚਦੇ। ਕੀ ਮਿਲਿਆ ਤੈਨੂੰ ਇਸ ਦੁਨੀਆ ਤੋਂ? ਆਪਣੇ ਹੀ ਜਲਾ ਗਏ ਤੈਨੂੰ ਜਾਂਦੇ ਜਾਂਦੇ। ਦੌਲਤ ਦੀ ਐਸੀ ਭੁੱਖ ਲੱਗੀ ਕਿ ਕਮਾਉਣ ਨਿਕਲ ਪਏ, ਜਦੋਂ ਦੌਲਤ ਮਿਲੀ ਤਾਂ ਹੱਥੋਂ ਰਿਸ਼ਤੇ ਨਿਕਲ ਗਏ। ਬੱਚਿਆਂ ਨਾਲ ਬੈਠਣ ਦੀ ਫੁਰਸਤ ਨਾ ਮਿਲੀ, ਜਦ ਫੁਰਸਤ ਮਿਲੀ ਤਾਂ ਬੱਚੇ ਹੀ ਕਮਾਉਣ ਨਿਕਲ ਗਏ। ਕਹਿਣ ਵਾਲਿਆਂ ਦਾ ਕੁਝ ਨਹੀਂ ਜਾਂਦਾ, ਕਮਾਲ ਤਾਂ ਸਹਿਣ ਵਾਲੇ ਕਰਦੇ ਨੇ। ਕੌਣ ਲੱਭੇ ਗਮਾਂ ਦੇ ਜਵਾਬ, ਲੋਕ ਤਾਂ ਸਿਰਫ ਸਵਾਲ ਕਰਦੇ ਨੇ। ਕਬਰਾਂ ਵਰਗੀ ਖਾਮੋਸ਼ੀ ਹੈ ਮੇਰੇ ਮਨ ਅੰਦਰ, ਇਹ ਚਿਹਰੇ ਤੇ ਰੌਣਕ ਤਾਂ ਬਸ ਇੱਕ ਪਰਦਾ ਹੈ। ਇੰਨਾ ਵੀ ਨਾ ਪਰਖੀਂ ਰੱਬਾ ਕਿ ਜਦੋਂ ਤੱਕ ਤੇਰਾ ਇਮਤਿਹਾਨ ਖਤਮ ਹੋਵੇ ਉਦੋਂ ਤੱਕ ਸਾਡੀ ਜ਼ਿੰਦਗੀ ਖਤਮ ਹੋ ਜਾਵੇ। ਕੌਣ ਕਹਿੰਦਾ ਹੈ ਕਿ ਸੀਨੇ ਵਿੱਚ ਅਲਮਾਰੀਆਂ ਨਹੀਂ ਹੁੰਦੀਆਂ? ਸੁੱਖ ਦੁੱਖ ਦੀਆਂ ਪਤਾ ਨਹੀਂ ਕਿੰਨੀਆਂ ਫਾਈਲਾਂ ਸਾਂਭ ਰੱਖੀਆਂ ਨੇ। ਇਸ ਜ਼ਿੰਦਗੀ ਦੇ ਸਫ਼ਰ ਵਿੱਚ ਥਕਾਨ ਬਹੁਤ ਹੈ, ਇੱਥੇ ਆਪਣੇ ਹੀ ਆਪਣਿਆਂ ਤੇ ਇਲਜ਼ਾਮ ਬਹੁਤ ਨੇ। ਸ਼ਿਕਾਇਤਾਂ ਦਾ ਦੌਰ ਵੇਖਦਾ ਹਾਂ ਤੇ ਮੈਂ ਠਹਿਰ ਜਾਂਦਾ ਹਾਂ। ਲੱਗਦਾ ਹੈ ਉਮਰ ਘੱਟ ਹੈ ਅਤੇ ਇਮਤਿਹਾਨ ਬਹੁਤ ਨੇ। ਵਕਤ ਦੇ ਨਾਲ ਸਭ ਕੁਝ ਬਦਲ ਜਾਂਦਾ ਹੈ। ਨਾ ਸਮਝੀ ਸਿਆਣਪ ਵਿੱਚ, ਚਾਅ ਜ਼ਿੰਮੇਵਾਰੀਆਂ ਵਿੱਚ, ਬੋਲ ਚੁੱਪ ਵਿੱਚ ਤੇ ਦਰਦ ਮੁਸਕਰਾਹਟ ਵਿੱਚ। ਜ਼ਿੰਦਗੀ ਵਿੱਚ ਕਦੇ ਵੀ ਇਹ ਸੋਚਣ ਨਾ ਬੈਠੋ ਕਿ ਕੌਣ, ਕਦੋਂ, ਕਿਵੇਂ, ਕਿੱਥੇ ਅਤੇ ਕਿਉਂ ਬਦਲ ਗਿਆ। ਬਸ ਇੰਨਾ ਹੀ ਵੇਖੋ ਕਿ ਉਹ ਤੁਹਾਨੂੰ ਕੀ ਸਿਖਾ ਕੇ ਅਤੇ ਕਿਹੜਾ ਸਬਕ ਦੇ ਕੇ ਗਿਆ।
ਦੇਰ ਤਾਂ ਲੱਗਦੀ ਹੈ, ਪਰ ਸਭ ਕੁਝ ਸਮਝ ਆ ਹੀ ਜਾਂਦਾ ਹੈ। ਕੌਣ ਕਿਹੋ ਜਿਹਾ ਹੈ, ਸਭ ਨਜ਼ਰ ਆ ਜਾਂਦਾ ਹੈ। ਦਿਖਾਵਾ ਕਿੰਨੇ ਸਮੇਂ ਤੱਕ ਕਰਦੇ ਰਹੋਗੇ, ਵਕਤ ਤਾਂ ਸਭ ਕੁਝ ਦਿਖਾ ਹੀ ਜਾਂਦਾ ਹੈ। ਲਹਿਜੇ ਬਿਆਨ ਕਰ ਦਿੰਦੇ ਹਨ, ਪਰਵਰਿਸ਼ ਹੋਈ ਹੈ ਜਾਂ ਸਿਰਫ ਪਾਲੇ ਗਏ ਹੋ। ਇਨਸਾਨ ਤਦ ਤੱਕ ਹੀ ਸਹਿਨ ਕਰਦਾ ਹੈ ਜਦ ਤੱਕ ਉਸ ਵਿੱਚ ਸਹਿਨ ਕਰਨ ਦੀ ਸਮਰੱਥਾ ਹੁੰਦੀ ਹੈ। ਉਸ ਤੋਂ ਬਾਅਦ ਉਹ ਨਾ ਤਾਂ ਰਿਸ਼ਤਿਆਂ ਨੂੰ ਜ਼ਰੂਰੀ ਸਮਝਦਾ ਹੈ ਅਤੇ ਨਾ ਹੀ ਆਪਣਿਆਂ ਨੂੰ। ਦਰਦ ਵੀ ਉਹੀ ਦਿੰਦੇ ਨੇ ਜਿਨ੍ਹਾਂ ਨੂੰ ਹੱਕ ਦਿੱਤਾ ਜਾਂਦਾ ਹੈ, ਵਰਨਾ ਗੈਰ ਤਾਂ ਧੱਕਾ ਲੱਗਣ ਤੇ ਵੀ ਮਾਫੀ ਮੰਗ ਲਿਆ ਕਰਦੇ ਨੇ। ਜ਼ਰੂਰਤ ਤੋਂ ਜ਼ਿਆਦਾ ਆਰਾਮ ਤੇ ਹੱਦੋਂ ਵੱਧ ਕੀਤਾ ਗਿਆ ਮੋਹ ਬੰਦੇ ਨੂੰ ਅਪਾਹਿਜ ਬਣਾ ਦਿੰਦਾ ਹੈ। ਰੋਂਦਾ ਉਹੀ ਹੈ ਜਿਹਨੇ ਰਿਸ਼ਤਾ ਦਿਲ ਤੋਂ ਰੱਖਿਆ ਹੋਵੇ, ਨਹੀਂ ਤਾਂ ਜੋ ਮਤਲਬ ਤੋਂ ਰਿਸ਼ਤੇ ਰੱਖਦੇ ਨੇ ਉਹਨਾਂ ਦੀਆਂ ਅੱਖਾਂ 'ਚ ਨਾ ਸ਼ਰਮ ਹੁੰਦੀ ਹੈ ਅਤੇ ਨਾ ਹੀ ਪਾਣੀ। ਲੋਕ ਕਹਿੰਦੇ ਨੇ ਕਿ ਕਿਸੇ ਇੱਕ ਦੇ ਚਲੇ ਜਾਣ ਨਾਲ ਜ਼ਿੰਦਗੀ ਰੁਕਦੀ ਨਹੀਂ, ਪਰ ਕੋਈ ਇਹ ਨਹੀਂ ਜਾਣਦਾ ਕਿ ਲੱਖਾਂ ਦੇ ਮਿਲ ਜਾਣ ਨਾਲ ਵੀ ਉਸ ਇੱਕ ਦੀ ਕਮੀ ਕਦੇ ਪੂਰੀ ਨਹੀਂ ਹੋ ਸਕਦੀ। ਸਿਰਫ ਜ਼ਰੂਰਤਾਂ ਪੂਰੀਆਂ ਕਰਨਾ ਹੀ ਜ਼ਿੰਦਗੀ ਨਹੀਂ, ਕੁਝ ਖਵਾਇਸ਼ਾਂ ਨਾਲ ਜੀਣਾ ਵੀ ਜ਼ਿੰਦਗੀ ਹੈ। ਵੈਸੇ ਤਾਂ ਅਸੀਂ ਸਾਰੇ ਜੀਂਦੇ ਹਾਂ ਆਪਣਿਆਂ ਲਈ, ਪਰ ਕੁਝ ਖੁਸ਼ੀਆਂ ਹੋਰਾਂ ਦੇ ਨਾਂ ਕਰ ਦੇਣਾ ਵੀ ਜ਼ਿੰਦਗੀ ਹੈ। ਸਭ ਨਾਲ ਲੜ ਕੇ ਜ਼ਮਾਨੇ 'ਚ ਅੱਗੇ ਵਧੇ ਤਾਂ ਕੀ ਵਧੇ, ਕਦੇ ਕਦਮ ਨਾਲ ਕਦਮ ਮਿਲਾ ਕੇ ਚੱਲਣਾ ਵੀ ਜ਼ਿੰਦਗੀ ਹੈ। ਆਪਣੀ ਖੁਦਗਰਜ਼ੀ ਤੇ ਗਰੂਰ ਕਰਕੇ ਕੀ ਹਾਸਲ ਹੋਵੇਗਾ, ਕਦੇ ਹੋਰਾਂ ਦੇ ਦਰਦ ਨੂੰ ਆਪਣਾ ਸਮਝ ਲੈਣਾ ਹੀ ਜ਼ਿੰਦਗੀ ਹੈ। ਕਿਸੇ ਨੂੰ ਯਾਦ ਕਰਨ ਲਈ ਦਿਲ ਚਾਹੀਦਾ ਹੈ, ਵਕਤ ਤਾਂ ਆਪਣੇ ਆਪ ਨਿਕਲ ਆਉਂਦਾ ਹੈ। ਖੁਸ਼ੀਆਂ ਵੰਡਿਆ ਕਰੋ, ਦੁੱਖ ਤਾਂ ਹਰ ਕੋਈ ਦੇ ਜਾਂਦਾ ਹੈ। ਜੋ ਸੁੱਖ ਵਿੱਚ ਸਾਥ ਦੇਣ ਉਹ ਰਿਸ਼ਤੇ ਹੁੰਦੇ ਨੇ, ਜੋ ਦੁੱਖ ਵਿੱਚ ਸਾਥ ਦੇਣ ਉਹ ਫਰਿਸ਼ਤੇ ਹੁੰਦੇ ਨੇ। ਸਭ ਦੇ ਹੋਣ ਦੇ ਬਾਵਜੂਦ ਵੀ ਕਈ ਵਾਰ ਕਿੰਨੇ ਇਕੱਲੇ ਰਹਿ ਜਾਂਦੇ ਹਾਂ ਅਸੀਂ। ਕਹਿਣ ਲਈ ਮਨ ਵਿੱਚ ਬਹੁਤ ਕੁਝ ਹੁੰਦਾ, ਫਿਰ ਵੀ ਇੰਨੇ ਖਾਮੋਸ਼ ਰਹਿ ਜਾਂਦੇ ਹਾਂ ਅਸੀਂ। ਜਦੋਂ ਜਦੋਂ ਅੱਖਾਂ ਭਰ ਆਉਂਦੀਆਂ ਨੇ ਤਾਂ ਆਪਣੀਆਂ ਨਜ਼ਰਾਂ ਚੁਰਾ ਲੈਂਦੇ ਹਾਂ ਅਸੀਂ। ਦਿਲ ਵਿੱਚ ਆਪਣਾ ਦਰਦ ਲੁਕਾ ਕੇ ਅਕਸਰ ਹੀ ਮੁਸਕਰਾ ਲੈਂਦੇ ਹਾਂ ਅਸੀਂ।
ਭਟਕ ਗਏ ਅਸੀਂ ਰਾਹਾਂ ਵਿੱਚ, ਮੰਜ਼ਿਲ ਦਾ ਠਿਕਾਣਾ ਨਹੀਂ ਸੀ। ਜ਼ਿੰਦਗੀ ਸਾਨੂੰ ਉਹਨਾਂ ਰਾਹਾਂ 'ਚ ਲੈ ਗਈ ਜਿੱਥੇ ਅਸੀਂ ਜਾਣਾ ਹੀ ਨਹੀਂ ਸੀ। ਕੁਝ ਕਿਸਮਤ ਦੀ ਮਿਹਰਬਾਨੀ, ਕੁਝ ਸਾਡਾ ਹੀ ਕਸੂਰ ਸੀ। ਅਸੀਂ ਸਭ ਕੁਝ ਖੋ ਬੈਠੇ ਉੱਥੇ ਜਿੱਥੇ ਅਸੀਂ ਕੁਝ ਪਾਉਣਾ ਹੀ ਨਹੀਂ ਸੀ। ਕਿਸੇ ਦੀ ਜ਼ਿੰਦਗੀ ਛੋਟੀ ਤੇ ਕਿਸੇ ਦੀ ਵੱਡੀ ਹੁੰਦੀ ਹੈ। ਮੌਤ ਕਿਸੇ ਦੇ ਦਰਵਾਜ਼ੇ ਤੇ, ਕਿਸੇ ਦੇ ਸਿਰ ਉੱਤੇ ਖੜੀ ਹੁੰਦੀ ਹੈ। ਕੌਣ ਜਾਣਦਾ ਕਿਸ ਦੇ ਹਿੱਸੇ ਵਿੱਚ ਕੱਲ੍ਹ ਦਾ ਸੂਰਜ ਹੈ ਕਿ ਨਹੀਂ। ਜਿਸ ਨਾਲ ਅੱਜ ਰੁੱਸ ਕੇ ਬੈਠੇ ਹੋ, ਕੀ ਪਤਾ ਕੱਲ੍ਹ ਉਹ ਮਿਲੇ ਵੀ ਕਿ ਨਹੀਂ। ਦਿਲ ਨਾਲ ਜੁੜੇ ਰਿਸ਼ਤਿਆਂ ਨੂੰ ਐਵੇਂ ਗਲਤਫਹਿਮੀਆਂ ਦਾ ਸ਼ਿਕਾਰ ਨਾ ਬਣਾਓ। ਨਾਰਾਜ਼ਗੀ ਦੀ ਗੰਢ ਨੂੰ ਇੰਨਾ ਕੱਸ ਕੇ ਨਾ ਪਾਓ। ਇਹ ਵੇਲੇ ਦੀ ਰੇਤ ਹੱਥਾਂ ਵਿੱਚੋਂ ਪਲ ਵਿੱਚ ਫਿਸਲ ਜਾਵੇਗੀ। ਤੁਸੀਂ ਆਵਾਜ਼ ਲਾਉਂਦੇ ਰਹੋਗੇ ਤੇ ਉਹ ਬਹੁਤ ਦੂਰ ਤੱਕ ਨਿਕਲ ਜਾਵੇਗੀ। ਹਕੀਕਤ ਰੂਬਰੂ ਹੋਵੇ ਤਾਂ ਅਦਾਕਾਰੀ ਨਹੀਂ ਚੱਲਦੀ। ਖੁਦਾ ਦੇ ਸਾਹਮਣੇ ਬੰਦਿਆਂ ਦੀ ਮੱਕਾਰੀ ਨਹੀਂ ਚੱਲਦੀ। ਤੁਹਾਡਾ ਦਬਦਬਾ ਸਿਰਫ ਤੁਹਾਡੀ ਜ਼ਿੰਦਗੀ ਤੱਕ ਹੀ ਹੈ। ਕਿਸੇ ਦੀ ਕਬਰ ਦੇ ਅੰਦਰ ਜ਼ਮੀਂਦਾਰੀ ਨਹੀਂ ਚੱਲਦੀ। ਕੋਈ ਜੋ ਰਿਸ਼ਤਾ ਨਿਭਾ ਜਾਏ ਕਿਸੇ ਮਿਲਾਵਟ ਤੋਂ ਬਿਨਾਂ, ਕੋਈ ਜੋ ਖੈਰ ਖਬਰ ਪੁੱਛੇ ਕਿਸੇ ਤਿਜਾਰਤ ਤੋਂ ਬਿਨਾਂ, ਸੰਭਾਲ ਕੇ ਰੱਖ ਲਿਓ ਮਹਿਫੂਜ਼ ਉਸ ਨੂੰ ਜੋ ਮਿਲਣ ਆਵੇ ਤੁਹਾਨੂੰ ਕਿਸੇ ਸ਼ਿਕਾਇਤ ਤੋਂ ਬਿਨਾਂ। ਆਪੇ ਮਿਲ ਜਾਵੇਗਾ ਹੋਵੇਗਾ ਜੋ ਤਕਦੀਰਾਂ 'ਚ। ਬਹੁਤ ਸੋਚਣਾ ਵੀ ਸਕੂਨ ਖੋ ਲੈਂਦਾ ਹੈ। ਦਿੱਤਾ ਵੀ ਤੂੰ, ਖੋਇਆ ਵੀ ਤੂੰ, ਫਿਰ ਸ਼ਿਕਵਾ ਕੈਸਾ ਤੇ ਕੈਸੀ ਸ਼ਿਕਾਇਤ। ਔਰਤ ਦੀ ਇੱਜ਼ਤ, ਕਿਸਾਨ ਦੀ ਮਿਹਨਤ ਤੇ ਸੈਨਿਕ ਦੀ ਜ਼ਿੰਦਗੀ ਛੱਡ ਕੇ ਇਸ ਦੇਸ਼ ਵਿੱਚ ਸਭ ਕੁਝ ਮਹਿੰਗਾ ਹੈ। ਇੱਕ ਮਿੱਟੀ ਦਾ ਦੀਵਾ ਹੈ ਜੋ ਸਾਰੀ ਰਾਤ ਹਨੇਰੇ ਨਾਲ ਲੜਦਾ ਹੈ। ਤੂੰ ਤਾਂ ਰੱਬ ਦਾ ਦੀਵਾ ਹੈ, ਤੂੰ ਕਿਸ ਗੱਲ ਤੋਂ ਡਰਦਾ ਹੈ? ਹਥੇਲੀ ਉੱਤੇ ਰੱਖ ਕੇ ਨਸੀਬ, ਤੂੰ ਕਿਉਂ ਆਪਣਾ ਮੁਕੱਦਰ ਲੱਭਦਾ ਫਿਰਦਾ ਹੈ? ਸਿੱਖ ਉਸ ਸਮੁੰਦਰ ਤੋਂ ਜੋ ਟਕਰਾਉਣ ਲਈ ਪੱਥਰ ਲੱਭਦਾ ਹੈ। ਖੋ ਰਿਹਾ ਹੈ ਆਪਣਾਪਨ, ਦਿਖਾਵਾ ਹੁਣ ਵਧਣ ਲੱਗ ਪਿਆ ਹੈ। ਕੌਣ ਕਿਸ ਤੋਂ ਚੰਗਾ, ਇਸ ਦੌੜ ਵਿੱਚ ਹਰ ਕੋਈ ਫਸਣ ਲੱਗ ਪਿਆ ਹੈ। ਆਪਣੇ ਹੀ ਆਪਣੇ ਤੋਂ ਦੂਰ ਹੋ ਰਹੇ ਨੇ, ਦਿਲਾਂ ਵਿੱਚ ਫਾਸਲਾ ਗਹਿਰਾਉਣ ਲੱਗ ਪਿਆ ਹੈ। ਦਿਖਾਵੇ ਦੀ ਇਸ ਮਾੜੀ ਆਦਤ ਕਰਕੇ ਹਰ ਰਿਸ਼ਤਾ ਹੁਣ ਬਿਖਰਨ ਲੱਗ ਪਿਆ ਹੈ। ਕਈ ਵਾਰ ਹਮੇਸ਼ਾ ਲਈ ਚੁੱਪ ਹੋ ਜਾਣਾ ਚਾਹੀਦਾ ਹੈ, ਕਿਉਂਕਿ ਜਿੱਥੇ ਕਦਰ ਨਾ ਹੋਵੇ ਉੱਥੇ ਸ਼ਿਕਾਇਤ ਕਰਨ ਦਾ ਕੋਈ ਫਾਇਦਾ ਵੀ ਨਹੀਂ ਹੁੰਦਾ। ਸਾਹਾਂ ਤੇ ਰਾਹਾਂ ਦਾ ਕੀ ਭਰੋਸਾ, ਖੌਰੇ ਕਦੋਂ ਮੁੱਕ ਜਾਣ।
ਜਿਹੜੇ ਹੱਸਦੇ ਨੇ ਬਹੁਤਾ ਦਿਲੋਂ ਭਰੇ ਹੁੰਦੇ ਨੇ, ਉਹਨਾਂ ਨੇ ਜ਼ਿੰਦਗੀ 'ਚ ਦੁੱਖ ਬੜੇ ਜ਼ਰੇ ਹੁੰਦੇ ਨੇ। ਦਿਨੇ ਖੁਸ਼ੀਆਂ ਲੁਟਾਉਂਦੇ, ਰਾਤੀ ਡੋਲਦੇ ਨੇ ਹੰਝੂ। ਬਾਹਰੋਂ ਦਿਸਦੇ ਜਿਉਂਦੇ, ਪਰ ਅੰਦਰੋਂ ਤਾਂ ਮਰੇ ਹੁੰਦੇ ਨੇ। ਸ਼ਹਿਰ ਤੋਂ ਚੰਗਾ ਤਾਂ ਪਿੰਡ ਹੈ ਜਨਾਬ, ਜਿੱਥੇ ਅਸੀਂ ਮਕਾਨ ਨੰਬਰ ਤੋਂ ਨਹੀਂ, ਬਾਪੂ ਦੇ ਨਾਮ ਤੋਂ ਪਹਿਚਾਣਦੇ ਹਾਂ। ਜ਼ਿੰਦਗੀ ਉਦੋਂ ਵਧੀਆ ਲੱਗਦੀ ਹੈ ਜਦੋਂ ਅਸੀਂ ਖੁਸ਼ ਹੁੰਦੇ ਹਾਂ, ਪਰ ਯਕੀਨ ਕਰਿਓ ਜ਼ਿੰਦਗੀ ਉਦੋਂ ਵਧੀਆ ਹੋ ਜਾਂਦੀ ਹੈ ਜਦੋਂ ਸਾਡੀ ਵਜ੍ਹਾ ਨਾਲ ਸਭ ਖੁਸ਼ ਹੋਣ। ਬਹੁਤ ਕੁਝ ਕਹਿਣਾ ਸੀ ਤੈਨੂੰ, ਪਰ ਜਦੋਂ ਤੂੰ ਹੀ ਨਾ ਹੱਲ ਸਮਝਿਆ ਤਾਂ ਗੱਲਾਂ ਕੀ ਸਮਝੇਂਗਾ। ਜਿੱਥੇ ਆਪਣੇ ਸਾਥ ਛੱਡ ਜਾਂਦੇ ਨੇ, ਉੱਥੇ ਅਸਲ ਜ਼ਿੰਦਗੀ ਸ਼ੁਰੂ ਹੁੰਦੀ ਹੈ। ਕਿਸੇ ਦੀ ਚੰਗਿਆਈ ਦਾ ਇੰਨਾ ਫਾਇਦਾ ਵੀ ਨਾ ਉਠਾਓ ਕਿ ਉਹ ਬੁਰਾ ਮੰਨਣ ਵਾਸਤੇ ਮਜਬੂਰ ਹੋ ਜਾਵੇ। ਬੁਰਾ ਹਮੇਸ਼ਾ ਉਹੀ ਬਣਦਾ ਹੈ ਜੋ ਚੰਗਾ ਬਣ ਕੇ ਟੁੱਟ ਚੁੱਕਾ ਹੁੰਦਾ ਹੈ। ਦੂਜਿਆਂ ਦੀ ਸੁਣ ਕੇ ਕਦੇ ਵੀ ਆਪਣਾ ਪਰਿਵਾਰ ਨਾ ਤੋੜੋ, ਕਿਉਂਕਿ ਸੁੱਖ ਪੈਸੇ ਨਾਲ ਨਹੀਂ, ਆਪਣਿਆਂ ਨਾਲ ਹੀ ਮਿਲਦਾ ਹੈ। ਰਿਸ਼ਤੇ ਵੱਡੀਆਂ ਗੱਲਾਂ ਕਰਨ ਨਾਲ ਨਹੀਂ, ਬਲਕਿ ਛੋਟੇ-ਛੋਟੇ ਜਜ਼ਬਾਤ ਸਮਝਣ ਨਾਲ ਗਹਿਰੇ ਹੁੰਦੇ ਜਾਂਦੇ ਨੇ। ਜਿੱਥੇ ਮੈਨੂੰ ਵਾਰ-ਵਾਰ ਮੇਰਾ ਸੱਚ ਸਾਬਤ ਕਰਨਾ ਪਵੇ, ਉੱਥੇ ਮੈਂ ਝੂਠਾ ਹੀ ਠੀਕ ਹਾਂ। ਸਮਾਂ ਐਸੀ ਚੀਜ਼ ਹੈ ਸੱਜਣਾ, ਇਹ ਸੁਭਾਅ ਵੀ ਬਦਲ ਦਿੰਦਾ ਹੈ ਤੇ ਰਾਹ ਵੀ। ਉਹਨਾਂ ਨੂੰ ਆਪਣਾ ਸਮਝਣ ਦਾ ਕੀ ਫਾਇਦਾ ਜਿਨ੍ਹਾਂ ਦੇ ਅੰਦਰ ਤੁਹਾਡੇ ਦਿਲ ਲਈ ਕੋਈ ਆਪਣਾਪਣ ਹੀ ਨਾ ਹੋਵੇ। ਗੁੱਸੇ ਗਿਲੇ ਮਿਟਾ ਕੇ ਸੋਇਆ ਕਰੋ। ਸੁਣਿਆ ਹੈ ਮੌਤ ਮੁਲਾਕਾਤ ਦਾ ਮੌਕਾ ਨਹੀਂ ਦਿੰਦੀ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੇ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।